ਬਹੁਤ ਬਹੁਤ ਧੰਨਵਾਦ ਹੈ ਜੋ ਜੀ ਨੇ ਦਾਸ ਦੇ ਚੈਨਲ ਨੂੰ ਬੜਾ ਮਾਣ ਸਤਿਕਾਰ ਬਖਸ਼ਿਸ਼ ਕੀਤਾ ਹੈ। ਆਪਣਾ ਚਾਰ ਹਜ਼ਾਰ ਘੰਟਾ ਟੱਪ ਗਿਆ ਹੈ, ਹੁਣ ਪੰਜ ਹਜ਼ਾਰ ਹੋ ਗਿਆ। ਸੋ ਕਾਫੀ ਦਿਨਾਂ ਤੋਂ ਰੇਂਜ ਦੀ ਪ੍ਰੋਬਲਮ ਹੋਣ ਕਰਕੇ ਲਾਈਵ ਨਹੀਂ ਸੀ ਹੋਇਆ ਜਾ ਰਿਹਾ। ਅੱਜ ਵੀ ਗੁਰਦੁਆਰਾ ਸਾਹਿਬ ਦੇ ਉੱਪਰ ਲਾਈਵ ਹੋਣ ਵਾਸਤੇ ਆਇਆ ਹਾਂ, ਇਹ ਦੇਖਣ ਵਾਸਤੇ ਕਿ ਆਪਣੀ ਆਵਾਜ਼ ਸਹੀ ਜਾਂਦੀ ਹੈ ਕਿ ਨਹੀਂ ਜਾਂਦੀ। ਸੋ ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਆਪ ਜੀ ਨੇ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਚੈਨਲ ਨੂੰ ਕਰਨਾ। ਬਾਈ ਸੌ ਤੋਂ ਉੱਪਰ ਆਪਣੇ ਸਬਸਕ੍ਰਾਈਬਰ ਹੋ ਚੁੱਕੇ ਹਨ, ਪਰ ਜਿੰਨੇ ਵੀ ਵਧਣਗੇ ਉਨਾ ਹੀ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਵੀ ਅਗਾਂਹ ਸੰਗਤਾਂ ਤੱਕ ਵਧਦਾ ਜਾਵੇਗਾ। ਸੋ ਆਪਾਂ ਥੋੜ੍ਹਾ ਚਿਰ ਗੱਲ ਕਰਨ ਲੱਗੇ ਹਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਜੈਤਸਰੀ ਕੀ ਵਾਰ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਸੱਤ ਸੌ ਅੱਠ ਦੇ ਉੱਪਰ ਬੜੇ ਪਿਆਰੇ ਜਿਹੇ ਬਚਨ ਸਮਝਾਏ ਨੇ, ਜਿਹਨੂੰ ਆਪਾਂ ਕਹਿ ਲਈਏ ਕਿ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਕਿਵੇਂ ਦਾ ਹੋਣਾ ਚਾਹੀਦਾ ਹੈ, ਪਰਮਾਤਮਾ ਦੇ ਨਾਲ ਪਿਆਰ ਕਿਵੇਂ ਪਵੇ। ਇਸ ਸੰਬੰਧ ਦੇ ਵਿੱਚ ਹੈ, ਸਾਹਿਬ ਜੀ ਕਹਿੰਦੇ ਨੇ, ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੇ। ਕਹਿੰਦੇ ਜਿਹੜੀ ਮੱਛੀ ਹੈ ਉਹਨੂੰ ਕੋਈ ਪੁੱਛੇ ਵੀ ਤੇਰਾ ਸਿਮਰਨ, ਉਹ ਕਹਿੰਦੀ ਹੈ ਮੇਰਾ ਸਿਮਰਨ ਮੇਰਾ ਤੇ ਪਾਣੀ ਹੈ, ਕਿਉਂਕਿ ਜੇ ਮੈਂ ਪਾਣੀ ਤੋਂ ਵਿਛੜ ਗਈ ਮੇਰੀ ਮੌਤ ਹੋ ਜਾਏਗੀ, ਤੇ ਇਸ ਕਰਕੇ ਮੇਰਾ ਸਿਮਰਨ ਹੀ ਪਾਣੀ ਹੈ। ਤੇ ਸਿੱਖ ਨੂੰ ਪਾਤਸ਼ਾਹ ਜੀ ਕਹਿੰਦੇ ਨੇ, ਭਲਿਆ ਤੇਰਾ ਸਿਮਰਨ ਹੀ ਗੁਰਬਾਣੀ ਹੈ, ਜਿੱਦਣ ਤੂੰ ਗੁਰਬਾਣੀ ਨਾਲੋਂ ਵਿਛੜ ਗਿਆ ਉਸ ਦਿਨ ਤੇਰੀ ਆਤਮਿਕ ਮੌਤ ਲਾਜ਼ਮੀ ਹੈ। ਪਰ ਜੇ ਤੂੰ ਬਾਣੀ ਨਾਲ ਜੁੜਿਆ ਰਿਹਾ ਫਿਰ ਤੂੰ ਆਤਮਿਕ ਤੌਰ ਤੇ ਨਹੀਂ ਮਰੇਗਾ, ਫਿਰ ਤੇਰਾ ਜੀਵਨ ਹੈ ਜਿਹੜਾ ਉਹ ਅਮਰ ਹੋ ਜਾਏਗਾ। ਸਰੀਰ ਨਹੀਂ, ਨਾਮ ਤੇਰਾ ਅਮਰ ਹੋ ਜਾਏਗਾ। ਸਾਹਿਬ ਜੀ ਕਹਿੰਦੇ ਨੇ, ਸ਼ਬਦ ਲੱਗ ਜਿਹੜੇ ਸ਼ਬਦ ਦੇ ਨਾਲ ਜੁੜੇ ਨੇ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜਿਹੜੇ ਸ਼ਬਦ ਦੇ ਨਾਲ ਲੱਗ ਗਏ ਉਹ ਸਦਾ ਸਦੀਵੀ ਜਿਉਂਦੇ ਹੋ ਜਾਂਦੇ ਨੇ, ਤੇ ਜਿਹੜੇ ਸ਼ਬਦ ਨਾਲੋਂ ਟੁੱਟ ਜਾਂਦੇ ਨੇ, ਸਾਹਿਬ ਜੀ ਕਹਿੰਦੇ ਨੇ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਸਾਹਿਬ ਕਹਿੰਦੇ ਆਇਆ ਤਾਂ ਤੂੰ ਸੱਚ ਦੀ ਬਾਣੀ ਦਾ ਅਧਿਐਨ ਕਰਨ ਸੀ, ਸੱਚ ਦੀ ਵਿਚਾਰ ਨੂੰ ਆਪਣੇ ਜੀਵਨ ਦੇ ਵਿੱਚ ਲਿਆਉਣ ਵਾਸਤੇ ਸੀ, ਪਰ ਤੂੰ ਇੱਥੇ ਆ ਕੇ ਸੰਸਾਰ ਵਿੱਚ ਗਲਤਾਨ ਹੋ ਗਿਆ ਤੇ ਤੇਰਾ ਜਿਹੜਾ ਜਨਮ ਹੈ ਉਹ ਵਿਅਰਥ।
ਤੇ ਗੱਲ ਆਪਾਂ ਕਰ ਰਹੇ ਹਾਂ ਮੱਸੀ ਮੱਛੀ ਤੇ ਪਾਣੀ। ਤੇ ਸਾਹਿਬ ਜੀ ਕਹਿੰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਪਾਤਸ਼ਾਹ ਕਹਿੰਦੇ ਜੇ ਤੂੰ ਗੁਣ ਨਹੀਂ ਗਾਏ ਤੇ ਤੇਰਾ ਜਨਮ ਵਿਅਰਥ ਜਾ ਰਿਹਾ। ਤੇ ਗੁਣ ਗਾਣੇ ਕਿੱਦਾਂ ਪਾਤਸ਼ਾਹ? ਕਹਿੰਦੇ ਐਵੇਂ ਗਾ ਜਿਵੇਂ ਮੱਛੀ ਪਾਣੀ ਨੂੰ ਚੇਤੇ ਰੱਖਦੀ ਹੈ। ਪਾਣੀ ਦੇ ਵਿੱਚੋਂ ਬਾਹਰ ਆਈ ਤੇ ਉਹਦੀ ਮੌਤ ਹੈ। ਸਿੱਖਾ ਜਦੋਂ ਤੂੰ ਸੱਚ ਦੇ ਵਿੱਚੋਂ ਬਾਹਰ ਆ ਗਿਆ, ਉਦੋਂ ਤੇਰਾ ਢਾਂਚਾ ਤੇ ਤੁਰਿਆ ਫਿਰੇਗਾ। ਅੱਜ ਬਹੁਤਾਤ ਆਪਾਂ ਦੇਖਦੇ ਹਾਂ, ਦਸਤਾਰ ਵੀ ਬੱਧੀ ਹੈ, ਗੋਲ ਦਮਾਲਾ ਵੀ ਬੱਧਾ ਹੈ, ਕਕਾਰ ਵੀ ਪਹਿਨੇ ਨੇ, ਪਰ ਉਹਨਾਂ ਦੇ ਅੰਦਰੋਂ ਉਹ ਸ਼ਬਦ, ਉਹ ਅਣਖ ਕਿਤੇ ਨਾ ਕਿਤੇ ਗਾਇਬ ਹੋ ਚੁੱਕੀ ਹੈ, ਜਿਹੜੀ ਪਾਤਸ਼ਾਹ ਜੀ ਨੇ ਕਿਹਾ ਸੀ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਚੇਤਾ ਕਿਛ ਖਾਏ। ਸਾਹਿਬ ਕਹਿੰਦੇ ਜਿਉਂਦਾ ਉਹ ਹੈ ਜਿਹਦੇ ਅੰਦਰ ਉਹ ਪ੍ਰਮਾਤਮਾ ਵਸ ਗਿਆ, ਸੱਚ ਵਸ ਗਿਆ। ਤੇ ਜਿਹਨੇ ਸੱਚ ਨੂੰ ਵਿਸਾਰ ਦਿੱਤਾ, ਉਹ ਜਿਉਂਦਾ ਤੇ ਤੁਰਿਆ ਫਿਰਦਾ ਏ, ਪਰ ਇੱਜ਼ਤ ਗਵਾ ਬੈਠਾ। ਅੱਜ ਬਹੁਤਾਤ ਹਾਸਾ ਵੀ ਆਉਂਦਾ ਏ ਉਹਨਾਂ ਵੀਰਾਂ ਦੀ ਗੱਲ ਤੇ ਜਿਹੜੇ ਐ ਕਹਿੰਦੇ ਨੇ ਕਿ ਸਟੇਜ ਤੇ ਬਹਿ ਕੇ ਪਿਓਰ ਸੱਚ ਬੋਲੋ, ਸਾਰਾ ਸਹੀ ਸਹੀ ਸੱਚ ਬੋਲੋ, ਪਰ ਜਦੋਂ ਨਿੱਜੀ ਜੀਵਨ ਦੇ ਵਿੱਚ ਆਉਂਦਾ ਏ ਕੋਈ, ਫਿਰ ਤੁਸੀਂ ਉੱਥੇ ਉਹ ਸੱਚ ਨੂੰ ਅਣਦੇਖਿਆ ਕਰਦੇ ਹੋ। ਕਮਾਲ ਦੀ ਗੱਲ ਹੈ, ਜਿਹੜੀ ਚੀਜ਼ ਸਟੇਜ ਤੇ ਬਹਿ ਕੇ ਅਸੀਂ ਬੋਲ ਰਹੇ ਹਾਂ, ਉਹਨੂੰ ਆਪਣੇ ਜੀਵਨ 'ਚ ਕਿਉਂ ਨਹੀਂ ਲਿਆਉਣਾ? ਜੇ ਨਹੀਂ ਲਿਆਉਣਾ ਫਿਰ ਸਟੇਜ ਤੇ ਕਿਉਂ ਬੋਲਣੀ? ਬਸ ਇੱਥੇ ਅੱਜ ਦੀ ਪ੍ਰੋਬਲਮ ਖੜੀ ਪਈ ਹੈ ਕਿ ਸਟੇਜ ਤੇ ਕੁਝ ਹੋਰ ਨੇ, ਥੱਲੇ ਕੁਝ ਹੋਰ ਨੇ। ਮੈਂ ਇੱਕ ਕਵੀਸ਼ਰ ਵੀਰ ਨੂੰ ਸੁਣਿਆ, ਬੜਾ ਤਕੜਾ ਲੈਕਚਰ ਦੇ ਰਿਹਾ ਸੀ। ਅੱਜ ਪਖੰਡਵਾਦ ਨੇ ਸਾਡੀ ਕੌਮ ਨੂੰ ਆਪਣੇ ਗਲਬੇ ਦੇ ਵਿੱਚ ਲੈ ਲਿਆ, ਡੇਰਾਵਾਦ ਨੇ ਗਲਬੇ 'ਚ ਲੈ ਲਿਆ, ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਅਸੀਂ ਟੁੱਟ ਗਏ। ਬੜਾ ਪ੍ਰਭਾਵ ਪਿਆ, ਸੰਗਤ ਨੇ ਬਹੁਤ ਚੰਗਾ ਮੰਨਿਆ, ਪਰ ਹੈਰਾਨਗੀ ਉਦੋਂ ਹੋਈ ਜਦੋਂ ਸਟੇਜ ਤੋਂ ਉਤਰੇ ਨੇ ਤੇ ਥੱਲੇ ਆਉਂਦਿਆਂ ਨੂੰ ਕੋਈ ਮਹਾਂਪੁਰਖ ਆਏ। ਮਹਾਂਪੁਰਖ ਬੁਲਾਉਣਾ ਸੀ, ਸਾਡਾ ਧਰਮ ਸਾਡਾ ਫਰਜ਼, ਉਹ ਗੋਡੀ ਪੈ ਗਿਆ। ਗੋਡਿਆਂ ਨੂੰ ਹੱਥ ਲਾ ਕੇ ਉੱਥੇ ਮਹਾਂਪੁਰਖਾਂ ਦੀ ਬੱਲੇ ਬੱਲੇ ਕਰਨ ਲੱਗ ਗਿਆ ਤੇ ਉਹਦਾ ਡੇਢ ਘੰਟਾ ਲਾਇਆ ਸਟੇਜ ਤੇ, ਉਹ ਦੋ ਸਕਿੰਟ ਚਾਰ ਸਕਿੰਟਾਂ ਦੇ ਵਿੱਚ ਜ਼ੀਰੋ ਹੋ ਗਿਆ, ਜਿਹੜਾ ਉਹ ਥੱਲੇ ਆ ਕੇ ਉਹਦੇ ਉੱਤੇ ਪਹਿਰਾ ਨਹੀਂ ਦੇ ਸਕਿਆ। ਇਦਾਂ ਹੀ ਅੱਜ ਹੋ ਰਿਹਾ। ਢਾਡੀ ਕਵੀਸ਼ਰ ਬੜਾ ਜ਼ੋਰ ਲਾ ਰਹੇ ਨੇ, ਕਥਾਵਾਚਕ ਵੀ ਲਾ ਰਹੇ ਨੇ, ਖਾਲਸਾ ਅਕਾਲ ਪੁਰਖ ਦੀ ਪੂਜਾ ਕਰਨ ਵਾਲਾ ਹੈ, ਤੇ ਫਿਰ ਇੰਨੀਆਂ ਪੂਜਾ ਕਿਹਦੀਆਂ ਹੋ ਰਹੀਆਂ ਪੰਜਾਬ 'ਚ? ਜੇ ਖਾਲਸਾ ਪਰਮਾਤਮਾ ਦੀ ਪੂਜਾ ਕਰਨ ਵਾਲਾ ਏ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਤਾਂ ਖਾਲਸੇ ਅੱਜ ਨਕਲੀ ਬਾਬਿਆਂ ਦੇ ਸਾਹਮਣੇ ਢੋਲਕੀਆਂ ਸੈਣੇ ਲੈ ਕੇ ਉਹਨਾਂ ਦਾ ਜਸ ਕਿਉਂ ਗਾ ਰਹੇ ਨੇ? ਫਿਰ ਅਸੀਂ ਇੱਥੋਂ ਇਹ ਸਮਝ ਲਈਏ, ਸੋ ਜੀਵਿਆ ਜਿਸ ਮਨ ਵਸਿਆ ਸੋਏ ਆਲੇ ਸਿਧਾਂਤ ਤੋਂ ਅਸੀਂ ਥੱਲੇ ਡਿੱਗ ਚੁੱਕੇ ਹਾਂ। ਧੋਖਾ ਕਿਹਨੂੰ ਦੇ ਰਹੇ ਹਾਂ? ਆਪਣੇ ਆਪ ਨੂੰ ਜਾਂ ਗੁਰੂ ਨੂੰ? ਗੁਰੂ ਨੂੰ ਤਾਂ ਧੋਖਾ ਹੋ ਨਹੀਂ ਸਕਦਾ, ਕਿਉਂਕਿ ਗੁਰੂ ਤਾਂ ਸਾਡੇ ਅੰਦਰ ਦੀ ਜਾਣਦਾ ਏ। ਫਿਰ ਅਸੀਂ ਧੋਖਾ ਆਪਣੇ ਆਪ ਨੂੰ ਦੇ ਰਹੇ ਹਾਂ। ਕਹਿਣਾ ਕੁਝ, ਕਰਨਾ ਕੁਝ। ਸਟੇਜਾਂ ਤੇ ਇਹ ਵੀ ਸੁਣਾ ਦੇਣਾ ਕਿ ਇੱਕ ਡਾਕਟਰ ਨੇ, ਬੀਬੀ ਨੇ ਲੈਕਚਰ ਦਿੱਤਾ ਭਰੂਣ ਹੱਤਿਆ ਦੇ ਸੰਬੰਧ ਵਿੱਚ ਕਿ ਭਰੂਣ ਹੱਤਿਆ ਮਾੜੀ ਹੈ, ਪਰ ਜਦੋਂ ਉਹ ਆਪਣੇ ਘਰ ਵਾਪਸ ਆਈ, ਉੱਥੇ ਧੂਆ ਧਾਰ ਲੈਕਚਰ ਦੇ ਕੇ ਘਰੇ, ਉਹਦੇ ਘਰ ਪਹਿਲਾਂ ਇੱਕ ਪੋਤਰੀ ਹੋ ਚੁੱਕੀ ਹੈ, ਗਾਂਹ ਫੇਰ ਬੱਚਾ ਹੋਣ ਵਾਲਾ ਏ। ਉਹ ਆਪਣੀ ਨੂੰਹ ਨੂੰ ਆ ਕੇ ਕਹਿੰਦੀ ਹੈ, ਜਾ ਜਾ ਕੇ ਟੈਸਟ ਕਰਵਾ ਕੇ ਆ, ਜੇ ਧੀ ਹੋਈ ਫਿਰ ਅਸੀਂ ਨਹੀਂ ਰੱਖਣੀ। ਅੱਜ ਦਾ ਇਹੀ ਪ੍ਰਚਾਰ ਰਹਿ ਗਿਆ। ਇਸੇ ਕਰਕੇ ਅੱਜ ਸਿਧਾਂਤ ਦੇ ਉੱਤੇ ਨਾ ਪਹਿਰਾ ਦੇਣ ਕਰਕੇ ਨੁਕਸਾਨ ਹੋ ਰਿਹਾ, ਉਹ ਹੋ ਰਿਹਾ ਹੈ ਸਿੱਖੀ ਦੇ ਅਸੂਲਾਂ ਦਾ। ਕੋਈ ਚੀਜ਼ ਘਟਦੀ ਨਹੀਂ ਗੀ, ਉਹਦੇ ਅੰਦਰ ਦੀ ਕੁਆਲਿਟੀ ਖਤਮ ਹੋ ਜਾਂਦੀ ਹੈ। ਪਾਣੀ ਬਹੁਤਾ ਘਟਿਆ ਨਹੀਂ ਹੈ ਪੰਜਾਬ ਦਾ, ਪਰ ਪਾਣੀ ਪੀਣ ਯੋਗ ਨਹੀਂ ਰਿਹਾ, ਭਾਵ ਕੁਆਲਿਟੀ ਖਤਮ ਹੋ ਗਈ। ਹਵਾ ਉਸੇ ਤਰੀਕੇ ਨਾਲ ਚੱਲ ਰਹੀ ਹੈ ਜਿੱਦਾਂ ਪਹਿਲਾਂ ਚੱਲਦੀ ਸੀ, ਪਰ ਉਸ ਹਵਾ ਦੇ ਵਿੱਚੋਂ ਜਿਹੜਾ ਸਾਡੇ ਸਰੀਰ ਵਾਸਤੇ, ਸਿਹਤ ਵਾਸਤੇ ਚੰਗੇ ਤੱਤ ਸੀ, ਉਹ ਖਤਮ ਹੋ ਗਏ, ਕੁਆਲਿਟੀ ਖਤਮ ਹੋ ਗਈ। ਬੜਾ ਰੌਲਾ ਪਾਇਆ ਜਾਂਦਾ ਹੈ, ਕਹਿੰਦੇ ਜੀ ਗ੍ਰੰਥੀ ਖਤਮ ਹੋ ਜਾਣੇ ਆ, ਪਾਠੀ ਖਤਮ ਹੋ ਜਾਣੇ ਆ। ਖਤਮ ਕੁਝ ਨਹੀਂ ਹੋ ਰਿਹਾ ਪਿਆਰਿਓ। ਇੱਕ ਗੁਰਦੁਆਰਾ ਸਾਹਿਬ ਵਿਹਲਾ ਹੁੰਦਾ ਹੈ ਤੇ ਚਾਰ ਪੰਜ ਪਿੱਛੇ ਉਹਦੇ ਖੜੇ ਨੇ ਲੱਗਣ ਵਾਸਤੇ ਗ੍ਰੰਥੀ। ਬਸ ਗ੍ਰੰਥੀਆਂ ਦੀ ਕੁਆਲਿਟੀ ਖਤਮ ਹੋ ਰਹੀ ਹੈ। ਜਿਹੜਾ ਸਿਧਾਂਤ ਪਹਿਲਾਂ ਸੀ ਉਹ ਸਿਧਾਂਤ ਖਤਮ ਹੋ ਰਿਹਾ। ਬਾਬਾ ਬੁੱਢਾ ਸਾਹਿਬ ਵਾਲਾ ਸਿਧਾਂਤ ਖਤਮ ਹੋ ਰਿਹਾ, ਭਾਈ ਮਨੀ ਸਿੰਘ ਵਾਲਾ ਸਿਧਾਂਤ ਖਤਮ ਹੋ ਰਿਹਾ, ਅਕਾਲੀ ਫੂਲਾ ਸਿੰਘ ਵਾਲਾ ਸਿਧਾਂਤ ਖਤਮ ਹੋ। ਉਹ ਸਿਧਾਂਤ ਜਿਹੜੇ ਉਹ ਛੱਡ ਕੇ ਲੋਕ ਢਾਡੀ, ਇੱਕ ਕਥਾਵਾਚਕ ਮੇਰੇ ਵਰਗੇ ਬਹੁਤ ਬਣਦੇ ਜਾ ਰਹੇ ਨੇ, ਪਰ ਅਸੂਲ ਕਹਿਣੀ ਤੇ ਕਰਨੀ ਤੋਂ ਬੜੇ ਥੱਲੇ ਡਿੱਗ ਰਹੇ ਨੇ। ਗਿਣਤੀ ਨਹੀਂ ਘਟ ਰਹੀ, ਗਿਣਤੀ ਬਹੁਤ ਹੈ, ਪਰ ਸਿਧਾਂਤਕ ਤੌਰ ਤੇ ਥੱਲੇ ਡਿੱਗ ਰਹੇ ਨੇ। ਨੁਕਸਾਨ ਸਿਧਾਂਤਕ ਤੌਰ ਤੇ ਡਿੱਗਣ ਵਾਲਿਆਂ ਦਾ ਹੋ ਰਿਹਾ ਹੈ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਵੇਂ ਮੱਛੀ ਪਾਣੀ ਤੋਂ ਬਗੈਰ ਮਰ ਜਾਂਦੀ ਹੈ, ਸਿੱਖਾ ਤੂੰ ਗੁਰਬਾਣੀ ਤੋਂ ਬਗੈਰ ਮਰ ਰਿਹਾ ਏ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ, ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨ ਲਓ। ਗੁਰੂ ਗ੍ਰੰਥ ਨੂੰ ਬਹੁਤ ਮੰਨਦੇ ਨੇ, ਮੱਥਾ ਟੇਕਦੇ ਨੇ, ਪਰ ਉਦੋਂ ਹੁੰਦੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਏ ਹੋਏ ਕਿਸੇ ਹੋਰ ਇਨਸਾਨ ਮਹਾਂਪੁਰਖ ਦੇ ਪੈਰਾਂ ਦੇ ਵਿੱਚ ਮੱਥਾ ਟੇਕਣ ਲੱਗ ਜਾਂਦੇ ਨੇ। ਆਏ ਕਿ ਸਤਿਕਾਰ ਕਰੋ, ਮਨਾ ਨਹੀਂ ਕਰਦੇ, ਕਰੋ ਸਤਿਕਾਰ, ਜੀ ਸਦਕੇ ਕਰੋ, ਪਰ ਗੁਰੂ ਦੀ ਹਜ਼ੂਰੀ ਦੇ ਵਿੱਚ ਕਿਸੇ ਦੇ ਪੈਰਾਂ ਵਿੱਚ ਮੱਥਾ ਟੇਕਣਾ ਹੋਰ ਚ, ਇਹ ਸਭ ਤੋਂ ਵੱਡੀ ਬੇਮੁਖਤਾਈ ਹੈ, ਬੇਮੁਖ ਹੋਣ ਦੀ ਨਿਸ਼ਾਨੀ ਹੈ। ਸਤਿਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ ਸਤਿਗੁਰੂ ਨੂੰ ਛੱਡ ਕੇ ਤੇ ਬੰਦਿਆਂ ਦੇ ਪਿੱਛੇ ਭੱਜਣ ਵਾਲਾ ਕਹਿੰਦਾ ਜੀ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਹੋਰ ਕਿਸੇ ਨੂੰ ਮੰਨਦਾ ਨਹੀਂ। ਤੇ ਜੋ ਤੂੰ ਹਰਕਤਾਂ ਕਰ ਰਿਹਾ ਉੱਤੇ ਪਹਿਰਾ ਕਿਹਨੇ ਦੇਣਾ? ਸੋ ਖੈਰ ਗੁਰੂ ਪਾਤਸ਼ਾਹ ਕਿਰਪਾ ਕਰਨ। ਸਾਹਿਬ ਜੀ ਕਹਿੰਦੇ ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੇ। ਕਹਿੰਦੇ ਪਾਣੀ ਤੋਂ ਬਗੈਰ ਮੱਛੀ ਦਾ ਜੀਵਨ ਹੈ ਨਹੀਂ। ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੇ। ਚਾਤਰਿਕ ਹੈ ਬਬੀਹਾ, ਉਹਦੇ ਜਿੰਨਾ ਚਿਰ ਸੁਰਾਖ ਦੇ ਵਿੱਚ ਜਿਹੜਾ ਸਿਰ ਤੇ ਸੁਰਾਖ ਹੈ ਉਹ 'ਚ ਸਵੰਤੀ ਬੂੰਦ ਨਹੀਂ ਪੈਂਦੀ ਤਦ ਤੱਕ ਉਹਨੂੰ ਤ੍ਰਿਪਤੀ ਨਹੀਂ ਮਿਲਦੀ, ਉਹਨੂੰ ਟਿਕਾ ਨਹੀਂ ਮਿਲਦਾ। ਮੀਂਹ ਪਈ ਜਾਵੇ ਕੋਈ ਗੱਲ ਨਹੀਂ, ਪਾਣੀ ਇੱਧਰ ਉੱਧਰ ਜਿੰਨਾ ਮਰਜ਼ੀ ਹੋਵੇ, ਪਰ ਉਹਦੇ ਜਿੰਨਾ ਚਿਰ ਉਹ ਸੁਰਾਖ ਦੇ ਵਿੱਚ ਇੱਕ ਸਵੰਤੀ ਬੂੰਦ ਪੈਂਦੀ ਨਹੀਂ ਤਦ ਤੱਕ ਉਹ ਤ੍ਰਿਪਤ ਨਹੀਂ ਹੁੰਦਾ। ਬਾਕੀ ਜਿੰਨੇ ਮਰਜ਼ੀ ਉਹਦੇ ਆਸਤੇ ਪਾਣੀ ਦੇ ਟੋਏ ਭਰ ਦਿਓ, ਪਾਣੀ ਦੇ ਘੜੇ ਭਰ ਦਿਓ, ਉਹਨੂੰ ਕੋਈ ਮੀਨਿੰਗ ਨਹੀਂ ਉਹਦੇ ਨਾਲ। ਜੇ ਸਾਡੇ ਜੀਵਨ 'ਚ ਸੰਤੋਖ ਤ੍ਰਿਪਤੀ ਗੁਰਬਾਣੀ ਪੜ੍ਹ ਕੇ ਜਾਂ ਸੁਣ ਕੇ ਨਹੀਂ ਆ ਰਹੀ, ਬਾਕੀ ਦੇ ਅਡੰਬਰ ਜਿੰਨੇ ਮਰਜ਼ੀ ਕਰੀ ਚੱਲੀਏ, ਉਹਨਾਂ ਦੇ ਵਿੱਚੋਂ ਉਹ ਤ੍ਰਿਪਤੀ, ਉਹਨਾਂ ਦੇ ਵਿੱਚੋਂ ਉਹ ਸੰਤੋਖ ਪ੍ਰਾਪਤ ਨਹੀਂ ਹੋ ਸਕਦਾ। ਹਾਂ, ਆਪਣੇ ਆਪ ਨੂੰ ਧੋਖਾ ਜ਼ਰੂਰ ਦੇਈ ਜਾਂਦੇ ਹਾਂ ਕਿ ਅਸੀਂ ਤਾਂ ਜੀ ਗੁਰੂ ਦੇ ਸਿੱਖ ਹਾਂ, ਖਾਲਸਾ ਤੇ ਚੜ੍ਹਦੀ ਕਲਾ 'ਚ ਰਹਿੰਦਾ ਏ, ਖਾਲਸਾ ਕਿਸੇ ਦੇ ਅੱਗੇ ਈਨ ਨਹੀਂ ਮੰਨਦਾ। ਇੱਕ ਪਾਸੇ ਭਾਈ ਲਹਿਣਾ ਸਿੰਘ ਹੋਣੀ ਸੀ ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਉਹਦੇ ਵੱਲੋਂ ਪੇਸ਼ਕਸ਼ ਕੀਤੀ ਗਈ ਲਾਹੌਰ ਦੀ ਸੂਬੇਦਾਰੀ, ਉਹਨਾਂ ਵਾਪਸ ਠੋਕ ਕੇ ਜਵਾਬ ਦਿੱਤਾ ਸੀ, ਓਏ ਲਾਹੌਰ ਤੇਰੇ ਪਿਓ ਦਾ ਏ, ਤੂੰ ਸਾਨੂੰ ਸੂਬੇਦਾਰੀਆਂ ਦੇਂਗਾ, ਅਸੀਂ ਪੰਜਾਬ ਤੇ ਰਾਜ ਕਰਨਾ ਏ, ਪੰਜਾਬ ਤੇ ਰਾਜ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਏ, ਰਾਜ ਕਰੇਗਾ ਖਾਲਸਾ। ਅੱਜ ਜਿਹੜੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਨੇ, ਦੇ ਪਾਰਟੀ ਦੇ ਪਾਰਟੀ ਨਵੀਂ ਤੋਂ ਨਵੀਂ ਪਾਰਟੀ ਬਣਾ ਕੇ ਕੀ ਰਾਜ ਹੋ ਜਾਏਗਾ? ਕੀ ਇਦਾਂ ਤ੍ਰਿਪਤੀ ਮਿਲ ਜਾਏਗੀ ਪੰਜਾਬ ਨੂੰ? ਸੌ ਵੋਟ ਦੇ ਵਿੱਚੋਂ ਤੁਹਾਨੂੰ ਵੀਹ ਵੀਹ ਵੀ ਪੈ ਗਈਆਂ ਤੇ ਦੂਸਰਾ ਬਾਈ ਵੀ ਲੈ ਗਿਆ ਤੇ ਉਹਨੇ ਆਪਦੀ ਸਰਕਾਰ ਬਣਾ ਜਾਣੀ। ਤੁਸੀਂ ਇਹ ਵੀਹ ਵੀਹ ਲੈ ਕੇ ਕੁਝ ਬਣਾ ਹੀ ਨਹੀਂ ਸਕਦੇ। ਤੁਹਾਨੂੰ ਇੱਕ ਅੱਧੀ ਘੱਟ ਵੀ ਪੈ ਗਈ, ਅਠਾਰਾਂ ਉੱਨੀ ਇੱਕ ਨੂੰ ਪੈ ਗਈਆਂ ਫੇਰ, ਪਰ ਬਾਈਆਂ ਵਾਲਾ ਸਰਕਾਰ ਬਣਾ ਜਾਏਗਾ। ਅਸੀਂ ਏਕਤਾ ਦਾ ਰੌਲਾ ਪਾਉਣ ਵਾਲੇ ਆਪ ਹੀ ਏਕਤਾ ਤੋੜਨ ਵਾਸਤੇ ਦੇ ਪਾਰਟੀ ਦੇ ਨਵੀਂ ਤੋਂ ਨਵੀਂ ਪਾਰਟੀ ਬਣਾ ਕੇ ਪਤਾ ਨਹੀਂ ਕੀ ਹਰ ਇਲੈਕਸ਼ਨਾਂ ਦੇ ਵਿੱਚ ਦਿਖਾਉਣਾ ਚਾਹੁੰਦੇ ਆ। ਪੰਜਾਬ ਦਾ ਭਲਾ ਏਕਤਾ ਵਿੱਚ ਹੈ, ਪੰਜਾਬ ਦਾ ਭਲਾ ਬਹੁਤੀਆਂ ਪਾਰਟੀਆਂ ਬਣਾ ਕੇ ਨਹੀਂ। ਪਾਤਸ਼ਾਹ ਜੀ ਕਹਿੰਦੇ ਨੇ ਜੇ ਤ੍ਰਿਪਤ ਹੋਣਾ ਏ, ਚਾਤਰਕ ਵਾਂਗੂ ਸਵੰਤੀ ਬੂੰਦ ਦੀ ਚਾਹਤ ਰੱਖ, ਆ ਅਹੁਦਿਆਂ ਦੇ ਪਿੱਛੇ ਭੱਜ ਭੱਜ ਕੇ ਵਾਹ ਵਾਹ ਨਹੀਂ ਮਿਲਣੀ। ਜੇ ਪੰਜਾਬ ਨੂੰ ਪੰਜਾਬ ਰੱਖਣਾ ਚਾਹੁੰਦੇ ਜੇ ਤੇ ਜਿਵੇਂ ਪਹਿਲੀਆਂ ਮਿਸਲਾਂ ਵਾਲੇ ਉੱਦਾਂ ਅਲੱਗ ਰਹਿੰਦੇ ਸੀ, ਪਰ ਜਦੋਂ ਹਮਲਾ ਬਾਹਰੋਂ ਹੁੰਦਾ ਸੀ ਉਦੋਂ ਇੱਕ ਹੋ ਕੇ ਬਾਹਰੋਂ ਆਏ ਹਮਲਾਵਰ ਦਾ ਮੂੰਹ ਤੋੜ ਦਿੰਦੇ ਸੀ। ਅੱਜ ਉਹ ਏਕਤਾ ਦੀ ਲੋੜ ਹੈ। ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੇ, ਕਹਿੰਦੇ ਹੋਰ ਕਿਸੇ ਤਰੀਕੇ ਨਾਲ ਉਹਦੀ ਤ੍ਰਿਪਤੀ ਨਹੀਂ। ਨਾਦ ਕੁਰੰਗੇ ਬੇਧਿਆ ਸਨਮੁਖ ਉੱਠ ਧਾਵੇ। ਜਦੋਂ ਹੰਡੇ ਹੇੜੇ ਦਾ ਨਾਦ ਵੱਜਦਾ ਏ, ਉਹਦੀ ਆਵਾਜ਼ ਆਉਂਦੀ ਏ, ਤੇ ਜਿਹੜਾ ਹਿਰਨ ਹੈ ਉਹਦੇ ਵਾਲੇ ਪਾਸੇ ਨੂੰ ਭੱਜਦਾ ਏ, ਚਾਹੇ ਕਿ ਉਹ ਸ਼ਿਕਾਰੀ ਦੇ ਕਬਜ਼ੇ ਵਿੱਚ ਆ ਜਾਂਦਾ ਹੈ। ਭੰਵਰ ਲੋਭੀ ਕੁਸੁਮ ਬਾਸਕਾ ਮਿਲ ਆਪ ਬੰਧਾਵੇ। ਕਹਿੰਦੇ ਜਿਹੜਾ ਭੌਰਾ ਏ ਉਹਨੂੰ ਅਨਾਉਂਸਮੈਂਟਾਂ ਕਰਕੇ ਨਹੀਂ ਬੁਲਾਉਣਾ ਪੈਂਦਾ ਵੀ ਭੌਰਿਆ ਆ ਜਾ ਇੱਥੇ ਫੁੱਲ ਖਿੜੇ ਈ। ਉਹ ਦੌੜਿਆ ਆਉਂਦਾ ਏ ਕਿਉਂਕਿ ਉਹਨੂੰ ਸੁਗੰਧੀ ਦੀ ਖਿੱਚ ਹੈ, ਪਿਆਰ ਹੈ। ਤੇ ਅੱਜ ਸਿੱਖਾਂ ਨੂੰ ਧਾਰਮਿਕ ਸਮਾਗਮ ਕਰਨ ਵਾਸਤੇ, ਗੁਰਦੁਆਰੇ ਲਿਆਉਣ ਵਾਸਤੇ ਅਨਾਉਂਸਮੈਂਟਾਂ ਕਰਨੀਆਂ ਪੈਂਦੀਆਂ। ਭਾਈ ਦਸ ਮਿੰਟ ਪੰਜ ਮਿੰਟ ਗੁਰੂ ਘਰੇ ਆ ਕੇ ਬੈਠ ਜਾਓ। ਜੇ ਆਉਂਦੇ ਵੀ ਨੇ ਤੇ ਮੱਥਾ ਟੇਕਿਆ ਤੇ ਐਂ ਘੁੰਮਦੇ ਨੇ ਜਿੱਦਾਂ ਅੰਦਰੋਂ ਕਰੰਟ ਪੈਂਦਾ ਏ, ਤੇ ਫਿਰ ਬਾਹਰ ਜਾ ਕੇ ਭਾਵੇਂ ਘੰਟਾ ਘੰਟਾ ਬੈਠੇ ਰਹਿਣ। ਗੁਰੂ ਪਿਆਰਿਓ, ਗੁਰੂ ਦੇ ਕੋਲੋਂ ਕੁਝ ਮਿਲਣਾ ਏ। ਗੁਰੂ ਨੇ ਸਾਨੂੰ ਜੀਵਨ ਜਾਚ ਸਿਖਾਉਣੀ ਏ। ਇਤਿਹਾਸ ਤੇ ਗੁਰਬਾਣੀ ਸਾਡੇ ਵਾਸਤੇ ਸਭ ਤੋਂ ਵੱਡੀ ਦਾਤ ਹੈ। ਤੇ ਸਾਹਿਬ ਜੀ ਕਹਿੰਦੇ ਨੇ ਭੰਵਰ ਲੋਭੀ ਕੁਸੁਮ ਵਾਸਕਾ ਮਿਲੇ ਆਪ ਬੰਧਾਵੇ। ਜਦੋਂ ਉਹਨੂੰ ਸੁਗੰਧੀ ਆਉਂਦੀ ਹੈ ਉਹ ਦੌੜਿਆ ਆਉਂਦਾ ਏ, ਆ ਕੇ ਫੁੱਲ ਦੇ ਉੱਤੇ ਬੈਠ ਜਾਂਦਾ ਏ, ਉਹਦੇ ਵਿੱਚ ਮਸਤ ਹੋ ਕੇ ਭਾਵੇਂ ਆਪਣਾ ਆਪ ਵੀ ਗਵਾ ਜਾਏ, ਪਰ ਉਹਨੂੰ ਅਫਸੋਸ ਨਹੀਂ ਹੁੰਦਾ ਕਿਉਂਕਿ ਉਹ ਬੇਮੁਖ ਨਹੀਂ ਹੋਇਆ। ਉਹ ਆਪਣੇ ਪਿਆਰ ਦੇ ਵਿੱਚ ਆਪਣੇ ਪਿਆਰੇ ਵਾਸਤੇ ਕੁਰਬਾਨ ਹੋ ਗਿਆ। ਤੇ ਉਹ ਸੰਤ ਜਨਾਂ ਹਰ ਪ੍ਰੀਤ ਹੈ। ਕਹਿੰਦੇ ਇਦਾਂ ਹੀ ਸੰਤ ਜਨਾਂ ਦੀ, ਗੁਰਮੁਖ ਜਨਾਂ ਦੀ ਪਰਮਾਤਮਾ ਦੇ ਨਾਲ ਪ੍ਰੀਤ ਹੈ। ਦੇਖ ਦਰਸ ਅਘਾਵੇ, ਜਦੋਂ ਉਹਨਾਂ ਨੂੰ ਗੁਰੂ ਦੇ ਦਰਸ਼ਨ ਹੁੰਦੇ ਨੇ ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਚੜ੍ਹ ਜਾਂਦੀ ਹੈ। ਐਸੇ ਗੁਰਮੁਖ ਪਿਆਰੇ ਜਿਹੜੇ ਗੁਰਬਾਣੀ ਦੇ ਨਾਲ ਆਪ ਜੁੜੇ ਨੇ ਤੇ ਹੋਰਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਨੇ, ਸਾਹਿਬ ਜੀ ਕਹਿੰਦੇ ਉਹਨਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਉਹਨਾਂ ਤੋਂ ਅਸੀਂ ਵਾਰਨੇ ਜਾਂਦੇ ਹਾਂ। ਤੇ ਕਬੀਰ ਸਾਹਿਬ ਜੀ ਕਹਿੰਦੇ ਨੇ ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਿਬੇਕੋ। ਕਹਿੰਦੇ ਪਿਆਰਿਓ, ਸੰਤ ਜਨਾਂ ਨੂੰ, ਗੁਰਮੁਖ ਜਨਾਂ ਨੂੰ, ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਦੀ ਨਿੰਦਿਆ ਨਾ ਕਰੋ। ਰੱਬ ਤੇ ਸੰਤ ਇੱਕੋ ਹੀ ਹੈ, ਭਾਵ ਕਿ ਰੱਬ ਹੀ ਸੰਤ ਹੈ।
ਉਹਨੇ ਆਪਣੀ ਚਿਣਕ, ਆਪਣੀ ਜੋਤ ਕਿਸੇ ਗੁਰਮੁਖ ਦੇ ਹਿਰਦੇ 'ਚ ਟਿਕਾ ਦਿੱਤੀ ਤੇ ਉਹ ਆਪਣਾ ਵੀ ਆਪ ਸਵਾਰਦਾ ਹੈ ਤੇ ਦੂਜਿਆਂ ਨੂੰ ਵੀ ਸਵਾਰੀ ਜਾਂਦਾ ਏ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਐਸਾ ਸਿਧਾਂਤ ਉਹਨਾਂ ਦੇ ਜੀਵਨ ਦਾ ਬਣ ਜਾਂਦਾ ਏ। ਪਹਿਲਾਂ ਆਪਣੇ ਆਪ ਨੂੰ ਸਵਾਰਨਾ, ਫਿਰ ਦੂਸਰਿਆਂ ਨੂੰ ਉਪਦੇਸ਼ ਕਰਨਾ। ਪਰ ਨਾਲ ਹੀ ਬਾਣੀ ਨੇ ਇੱਕ ਹਦਾਇਤ ਕੀਤੀ ਹੈ, ਕਹਿੰਦੇ ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖਤੇ ਖਾਇਆ ਘਰ ਕਾ ਖੇਤ। ਕਬੀਰ ਸਾਹਿਬ ਜੀ ਕਹਿੰਦੇ ਪਿਆਰਿਆ, ਦੂਜਿਆਂ ਨੂੰ ਸਮਝਾਉਂਦਾ ਰਹਿ ਗਿਆ, ਦੂਜਿਆਂ ਨੂੰ ਉਪਦੇਸ਼ ਕਰਦਾ ਰਹਿ ਗਿਆ, ਉਹਨਾਂ ਨੇ ਤੇਰਾ ਉਪਦੇਸ਼ ਸੁਣਿਆ, ਆਪਣਾ ਜੀਵਨ ਸਵਾਰ ਲਿਆ, ਪਰ ਤੂੰ ਉਪਦੇਸ਼ ਸੁਣਾ ਕੇ ਆਪਣੇ ਅੰਦਰ ਨਹੀਂ ਵਸਾਇਆ। ਇਹ ਤੇਰੇ ਨਾਲ ਇਦਾਂ ਦੀ ਹਾਲਤ ਬਣ ਗਈ, ਦੂਜਿਆਂ ਦੇ ਘਰ ਬਚਾ ਦਿੱਤੇ ਤੇ ਆਪਣਾ ਘਰ ਉਜਾੜ ਕੇ ਬਹਿ ਗਿਆ। ਆਪਣੇ ਆਪ ਨੂੰ ਵੀ ਬਚਾਉਣਾ ਏ ਤੇ ਦੂਜਿਆਂ ਨੂੰ ਵੀ ਬਚਾਉਣਾ ਏ। ਜੇਲ੍ਹਾਂ 'ਚ ਜਾਣਾ, ਬਿਨ ਵਜ੍ਹਾ ਸ਼ਹਾਦਤਾਂ ਦੇਣੀਆਂ, ਇਹ ਸਾਡਾ ਦਸਤੂਰ ਨਹੀਂ ਹੈ। ਅਸੀਂ ਆਪਣੇ ਵਾਸਤੇ, ਆਪਣੇ ਧਰਮ ਵਾਸਤੇ ਜਿਉਂਦੇ ਵੀ ਰਹਿਣਾ ਹੈ। ਜਿਉਂਦੇ ਰਵਾਂਗੇ ਤੇ ਰਾਜ ਹੋਵੇਗਾ, ਜਿਉਂਦੇ ਰਵਾਂਗੇ ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇਗਾ। ਜੇ ਊੜਾ ਤੇ ਜੂੜਾ ਸੰਭਾਲਾਂਗੇ ਤਾਂ ਹੀ ਸਾਡਾ ਸਿੱਖ ਰਾਜ ਹੋਵੇਗਾ। ਸੋ ਇਸ ਕਰਕੇ ਊੜਾ ਤੇ ਜੂੜਾ ਸੰਭਾਲਣਾ ਏ ਤੇ ਜਿੰਨਾ ਵੀ ਸਮਾਂ ਮਿਲੇ ਚੌਵੀਆਂ ਘੰਟਿਆਂ ਦੇ ਵਿੱਚੋਂ ਦਸ, ਪੰਦਰਾਂ, ਵੀਹ ਮਿੰਟ ਗੁਰੂ ਘਰੇ ਜਾ ਕੇ ਘੜੀ ਤੋਂ ਘੜੀ ਬਾਣੀ ਸੁਣੀ ਜਾਵੇ ਤੇ ਸਿਧਾਂਤ ਤੇ ਪਹਿਰਾ ਦਿੱਤਾ ਜਾਵੇ, ਤਾਂ ਸਾਡੇ ਅੰਦਰ ਦੀ ਜਿਹੜੀ ਜ਼ਮੀਰ ਹੈ ਉਹ ਜਾਗਦੀ ਰਹਿ ਸਕਦੀ ਹੈ, ਚੜ੍ਹਦੀ ਕਲਾ 'ਚ ਰਹਿ ਸਕਦੀ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਜਿੰਨੀ ਵੀ ਸੰਗਤ ਇਸ ਸਮੇਂ ਤੁਸੀਂ ਜੁੜੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਕਾਫੀ ਦਿਨਾਂ ਤੋਂ ਰੇਂਜ ਨਾ ਹੋਣ ਕਰਕੇ ਥੱਲੇ ਤੇ ਲਾਈਵ ਨਹੀਂ ਸੀ ਹੋਇਆ ਜਾ ਰਿਹਾ। ਸੋ ਜਿੰਨੇ ਵੀ ਆਪ ਵੀਰ ਆਏ ਹੋ, ਤੁਹਾਡਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਵਿਚਾਰਾਂ ਕਰਦਿਆਂ ਬੇਅੰਤ ਵਿਚਾਰਾਂ ਭਾਵੁਕਤਾ ਦੇ ਵਿੱਚ ਕਹੀਆਂ ਜਾਂਦੀਆਂ ਨੇ। ਸੋ ਗੁੱਸਾ ਕਰਨਾ, ਗੁਰੂ ਨਾਨਕ ਦੇ ਫਲਸਫੇ ਫਲਸਫੇ ਨੂੰ ਬਚਾਉਣ ਵਾਸਤੇ, ਗੁਰੂ ਨਾਨਕ ਦੇ ਸਿਧਾਂਤ ਨੂੰ ਬਚਾਉਣ ਵਾਸਤੇ ਆਓ ਰਲ ਮਿਲ ਕੇ ਸਿੱਖੀ ਦਾ ਪ੍ਰਚਾਰ ਕਰੀਏ, ਆਪਣੇ ਆਪ ਨੂੰ ਗੁਰੂ ਦੇ ਦਰ ਤੇ ਪ੍ਰਵਾਨ ਕਰਵਾਈਏ। ਸੋ ਜਿੰਨੀ ਵੀ ਸੰਗਤ ਆਈ ਹੈ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।